ਪੰਜਾਬ ਦੀ ਮੁੱਖ ਫਸਲ ਝੋਨੇ ਦੀ ਹੈ, ਜਿਹੜੀ ਕਿ ਤਕਰੀਬਨ ਬੱਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਕਾਸ਼ਤ ਕੀਤੀ ਜਾ ਰਹੀ ਹੈ, ਅ, ਜਿਸ ਦੀ ਲਵਾਈ ਜਿਹੜੀ ਹੈ ਤਕਰੀਬਨ ਜਿਹੜੀ ਇੱਕ ਹਫ਼ਤੇ ਦੇ ਵਿੱਚ ਜਿਹੜੀ ਹੈ ਕੰਪਲੀਟ ਹੋ ਜਾਏਗੀ। ਇਸ ਦੇ ਨਾਲ ਨਾਲ ਜਿਹੜੀ ਹੈ ਬਾਸਮਤੀ ਵੀ ਬੀਜੀ ਜਾ ਰਹੀ ਹੈ। ਸੋ ਇਸ ਦੇ ਵਿੱਚ ਵਿਭਿੰਨਤਾ ਲਿਆਉਣ ਲਈ, ਵਿਭਿੰਨਤਾ ਕਿਉਂ ਜ਼ਰੂਰੀ ਹੈ? ਕਿਉਂਕਿ ਸਾਡਾ ਜਿਹੜਾ ਝੋਨੇ ਦੀ ਫਸਲ ਲਾਉਣ ਦੇ ਨਾਲ ਸਾਡਾ ਪਾਣੀ ਜਿਹੜਾ ਵਾ ਥੱਲੇ ਜਾ ਰਿਹਾ ਵਾ, ਪੱਧਰ ਥੱਲੇ ਜਾ ਰਿਹਾ ਵਾ, ਅ, ਸਾਡਾ ਪ੍ਰਦੂਸ਼ਣ ਵੱਧ ਰਿਹਾ ਪਰਾਲੀ ਦੇ ਨਾਲ, ਸਾਡੀ ਜਿਹੜੀਆਂ ਨੇ ਮਿੱਟੀ ਦੀ ਸਿਹਤ ਜਿਹੜੀ ਖਰਾਬ ਹੋ ਰਹੀ ਹੈ। ਸੋ ਪੰਜਾਬ ਸਰਕਾਰ ਵੱਲੋਂ ਇਸ ਵਾਰੀ ਜਿਹੜਾ ਵਾ ਫਸਲੀ ਵਿਭਿੰਨਤਾ ਨੂੰ ਜਿਹੜਾ ਵਾ ਇੱਕ ਉਤਸ਼ਾਹ ਦੇਣ ਲਈ ਉਹਦੇ ਵਿੱਚ ਅ, ਜਿਹੜੀਆਂ ਦਾਲਾਂ ਨੇ, ਦਾਲਾਂ ਦੀ ਫਸਲਾਂ ਜਿਹੜੀਆਂ ਨੇ, ਇਸ ਤੋਂ ਇਲਾਵਾ ਮੋਟੇ ਅਨਾਜ ਦੀ ਫਸਲਾਂ ਨੇ, ਉਹਨਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ। ਇਹਦੇ ਵਾਸਤੇ ਜਿਹੜਾ ਵਾ ਅ, ਦਾਲਾਂ ਦੇ ਵਿੱਚ ਦੇਖੀ ਦੇਖੀਏ ਤੇ ਸਾਡੀ ਪਹਿਲਾਂ ਇੱਕ ਦੋ ਤਰ੍ਹਾਂ ਦੀ ਦਾਲਾਂ ਰੁੱਤਾਂ 'ਚ ਬੀਜੀ ਜਾਂਦੀਆਂ ਨੇ। ਇੱਕ ਹੈਗੀ ਆ ਬਾਹਰ ਜਿਹੜੀ ਬਹਾਰ ਦੀ ਮੱਕੀ ਆ, ਅ, ਮ- ਅ, ਦਾਲ ਆ, ਤੇ ਇੱਕ ਹੈਗੀ ਆ ਜਿਹੜੀ ਸਾਡੀ ਜਿਹੜੀ ਮੇਨ ਜਿਹੜੀ ਸਾਉਣੀ ਵਾਲੀ ਰੁ- ਰੁੱਤ ਦੀ ਜਿਹੜੀ ਆ ਮ- ਦਾਲ ਆ। ਸੋ ਇਹਦੇ ਵਿੱਚ ਦੇਖੀਏ ਤੇ ਸਾਡੀ ਗਰਮੀ ਰੁੱਤ ਦੀ ਮੂ- ਮੂੰਗੀ ਤੇ ਮਾਂਹ ਦੀ ਜਿਹੜੀ ਫਸਲ ਜਿਹੜੀ ਹੈ ਲਗਭਗ ਜਿਹੜੀ ਆ ਉਹ ਅ, ਉਹਦੀ ਕਟਾਈ ਹੋ ਚੁੱਕੀ ਆ। ਸੋ ਇਸ ਦੇ ਨਾਲ ਜਿਹੜਾ ਜਿਹੜਾ ਹੁਣ ਬਰਸਾਤੀ ਜਿਹੜੀ ਮੂੰਗੀ ਤੇ ਮਾਂਹ ਜਿਹੜੀ ਆ ਉਹਦੀ ਅ, ਬਿਜਾਈ ਜਿਹੜੀ ਹੁਣ ਸ਼ੁਰੂ ਹੋਣੀ ਆ। ਸੋ ਉਸ ਨੂੰ ਉਤਸ਼ਾਹਤ ਕਰਨ ਲਈ ਅ, ਜਿਹੜਾ ਪ- ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਵਾ ਸਬਸਿਡੀ ਤੇ ਬੀਜ ਦਿੱਤਾ ਜਾ ਰਿਹਾ। ਸੋ ਉਹਦੇ ਵਿੱਚ ਜਿਹੜਾ ਮੂੰਗੀ ਦਾ ਬੀਜ ਜਿਹੜਾ ਵਾ ਉਹ ਇੱਕ ਚਾਰ ਕਿਲੋ ਦੀ ਪੈਕਿੰਗ ਜਿਹੜੀ ਹੈ ਛੇ ਸੌ ਸੱਠ ਰੁਪਏ ਦੀ ਉਹਦੀ ਕੀਮਤ ਆ, ਤੇ ਉਹ 'ਚ ਦੋ ਸੌ ਰੁਪਏ ਸਬਸਿਡੀ ਆ। ਇਸੇ ਤਰ੍ਹਾਂ ਮਾਂਹਵਾਂ ਦੀ ਫ- ਫਸਲ ਦੇ ਵਿੱਚ ਅ, ਵੀ ਜਿਹੜੀ ਆ ਉਹ ਚਾਰ ਕਿਲੋ ਦੀ ਪੈਕਿੰਗ ਆ ਤੇ ਉਹਦੀ ਛੇ ਸੌ ਚਾਲੀ ਰੁਪਏ ਕੀਮਤ ਆ, ਤੇ ਉਹ 'ਚ ਵੀ ਦੋ ਸੌ ਰੁਪਏ ਸਬਸਿਡੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਖੇਤੀਬਾੜੀ ਦਫ਼ਤਰਾਂ ਦੇ ਵਿੱਚੋਂ ਬੀਜ ਜਿਹੜਾ ਮ- ਮੰਗ- ਮੂੰਗੀ ਤੇ ਮਾਂਹ ਦਾ ਬੀਜ ਲੈ ਕੇ ਇਸ ਦੀ ਬਿਜਾਈ ਕਰਨ, ਤਾਂ ਜੋ ਅਸੀਂ ਜਿਹੜੀ ਆਪਣੀ ਇੱਕ ਤਾਂ ਜ਼ਮੀਨ ਦੀ ਸਿਹਤ ਬਣ ਸਕੇ, ਕਿਉਂਕਿ ਇਹਦੇ ਵਿੱਚ ਨਾਡਿਊਲ ਹੁੰਦੇ ਆ। ਨਾਡਿਊਲ ਜਿਹੜੀ ਹੁੰਦੀ ਆ ਕਿ ਉਹ ਬੈਕਟੀਰੀਆ ਹੁੰਦਾ ਵਾ ਜਿਹੜਾ ਹਵਾ ਦੇ ਵਿੱਚੋਂ ਨਾਈਟ੍ਰੋਜਨ ਜਿਹੜੀ ਫਿਕਸ ਕਰਦਾ ਵਾ। ਸੋ ਉਹਨੂੰ ਬਹੁਤ ਨਾਈਟ੍ਰੋਜਨ ਦੀ ਜਿਹੜੀ ਯੂਰੀਆ ਦੀ ਬਹੁਤ ਲੋੜ ਨਹੀਂ ਹੁੰਦੀ। ਇਸ ਦੇ ਨਾਲ ਨਾਲ ਮੋਟੇ ਅਨਾਜ ਨੂੰ ਵੀ ਜਿਹੜਾ ਪ੍ਰਫੁੱਲਤ ਕੀਤਾ ਜਾ ਰਿਹਾ। ਮੋਟੇ ਅਨਾਜ ਦੇ ਵਿੱਚ ਬਾਜਰਾ ਵਾ, ਚਰੀ ਆ, ਮੱਕੀ ਆ, ਤੇ ਮੱਕੀ ਦੇ ਵਿੱਚ ਤਾਂ ਤਾਂ ਅ, ਤਕਰੀਬਨ ਦਸ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਜਿਹੜੀ ਉਹਦੀ ਅ, ਜਿਹੜੀ ਕਾਸ਼ਤ ਕਰਨ ਦੀ ਜਿਹੜੀ ਟੀਚਾ ਰੱਖਿਆ ਗਿਆ। ਇਸੇ ਤਰ੍ਹਾਂ ਮ- ਬਾਜਰੇ ਹੇਠ ਜਿਹੜਾ ਵਾ ਉਹ ਵੀ ਬੀ- ਜਿਹੜੀ ਆ ਸਾਡੀ ਜੇਕਰ ਅਸੀਂ ਜਿਹੜਾ ਗੁਰਦਾਸਪੁਰ ਦੀ ਕਰੀਏ ਗੱਲ ਕਰੀਏ ਤੇ ਇਹਦੇ ਵਿੱਚ ਅ, ਜਿਹੜਾ ਮੂੰਗੀ ਜਿਹੜੀ ਮੱਕ- ਅ, ਚਰੀ ਤੇ ਬਾਜਰੇ ਦਾ ਜਿਹੜੀ ਆ ਬੀਜ ਜਿਹੜਾ ਵਾ ਉਹਦੇ ਤੇ ਵੀ ਆਪਾਂ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਆ ਸਬਸਿਡੀ ਦਿੱਤੀ ਜਾ ਰਹੀ ਆ। ਇਸ ਦੇ ਨਾਲ ਮੱਕੀ ਦਾ ਜਿਹੜਾ ਵਾ ਦੋ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਵਾ ਉਹ ਵੀ ਲਿਆ ਜਾ ਰਿਹਾ ਵਾ। ਸੋ ਉਹਦੇ ਵਿੱਚ ਕਾਫੀ ਜਿਹੜੀ ਆ ਸਫਲਤਾ ਹਾਸਲ ਕਰ ਲਈ ਆ। ਸੋ ਇਸ ਦੇ ਨਾਲ ਨਾਲ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਅ, ਜਿਹੜਾ ਮੋ- ਮੋਟਾ ਅਨਾਜ ਆ ਇਹਦੇ ਥੱਲੇ ਵੱਧ ਤੋਂ ਵੱਧ ਏਰੀਆ ਵਧਾਈਏ। ਝੋਨੇ ਥੱਲੋਂ ਥੋੜ੍ਹਾ ਥੋੜ੍ਹਾ ਏਰੀਆ ਕੱਢ ਕੇ, ਸਾਰਾ ਨਹੀਂ ਕਹਿ ਰਹੇ ਵੀ ਸਾਰਾ ਹੀ ਕੱਢ ਲਈਏ, ਆਪਾਂ ਥੋੜ੍ਹਾ ਥੋੜ੍ਹਾ ਏਰੀਆ ਘਟਾ ਲਈਏ, ਬਾਸਮਤੀ ਥੱਲੇ ਲੈ ਆਈਏ ਜਾਂ ਉਹਦੇ ਵਿੱਚ ਜਿਹੜੀ ਸਾਡੀ ਜਿਹੜੀ ਮੱਕੀ ਆ, ਅ, ਚਰੀ ਆ, ਬਾਜਰਾ ਵਾ ਉਹ ਲੈ ਆਈਏ, ਤਾਂ ਉਹਦੇ ਨਾਲ ਨਾਲ ਜਿਹੜੀਆਂ ਤਕਨੀਕਾਂ ਜਿਹੜੀਆਂ ਨੇ, ਕਾਸ਼ਤਕਾਰੀ ਤਕਨੀਕਾਂ ਨੇ, ਉਹ ਸਹੀ ਅਪਣਾਈਏ। ਸੋ ਤਾਂ ਜਿਹੜਾ ਸਾਡੀ ਜਿਹੜੀ ਪੈਦਾਵਾਰ ਵੱਧ ਸਕੇ, ਸਾਡੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਘਟ ਸਕੇ ਤੇ ਪੈਦਾਵਾਰ ਵੱਧ ਸਕੇ। ਪਹਿਲਾਂ ਸ- ਕਿਉਂਕਿ ਇਹ ਸ- ਪੰਜਾਬ ਸਰਕਾਰ ਵੱਲੋਂ ਬਹੁਤ ਚਿਰ ਤੋਂ ਜਿਹੜਾ ਵਾ ਇਹ ਜਿਹੜਾ ਪ੍ਰਯਾਸ ਕੀਤੇ ਜਾ ਰਹੇ ਆ। ਉਹਦੇ ਵਿੱਚ ਕੀ ਹੈ ਕਿ ਪਹਿਲਾਂ ਥੋੜ੍ਹੇ ਲੈਵਲ ਦੇ ਉੱਤੇ ਹੀ, ਹੁਣ ਜਿਹੜਾ ਵਾ ਇਹਨੂੰ ਵੱਡੇ ਪੱਧਰ ਤੇ ਜਿਹੜਾ ਵਾ, ਕਿਉਂਕਿ ਪਹਿਲਾਂ ਆਮ ਕਰਕੇ ਅਸੀਂ ਜਿਹੜੀ ਗਰਮੀ ਰੁੱਤ ਦੀ ਮੂੰਗੀ ਮਾਂਹ ਸੀ ਉਹਨੂੰ ਕਰ ਰਹੇ ਸੀ, ਹੁਣ ਜਿਹੜੀ ਸਾਉਣੀ ਰੁੱਤ ਸਾਉਣੀ ਰੁੱਤ ਦੀ ਜਿਹੜੀ ਮੂ- ਮੂੰਗੀ ਮਾਂਹ ਵਾ ਉਹਨੂੰ ਵੀ ਆਪਾਂ ਕਰ ਰਹੇ ਹਾਂ। ਇਸ ਦੇ ਨਾਲ ਨਾਲ ਜਿਹੜੀ ਹੈ ਮੋਟਾ ਅਨਾਜ ਵੀ ਕਰ ਰਹੇ ਹਾਂ। ਸੋ ਇਹ ਪ੍ਰਯਾਸ ਜਿਹੜੇ ਲਗਾਤਾਰ ਚੱਲਦੇ ਰਹਿਣੇ ਆ, ਕਿਉਂਕਿ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਕਿ ਫਾਰਮਰ ਦੀ ਇੱਕ ਆਦਤ ਹੁੰਦੀ ਹੈ ਕਿ ਜਿਹੜੀ ਆਪਾਂ ਲ- ਰਵਾਇਤੀ ਫਸਲ ਜਿਹੜੀ ਆਪਾਂ ਬੀਜ ਰਹੇ ਆ, ਉਹ ਤੋਂ ਬੜਾ ਹੌਲੀ ਹੌਲੀ ਵਾਸਤੇ ਜਿਹੜੀ ਕਾਸ਼ਤਕਾਰੀ ਤਕਨੀਕਾਂ ਨੇ, ਉਹਦੇ ਜਿਹੜੀ ਤਕਨੀਕੀ ਜਾਣਕਾਰੀ ਦੇਣ ਲਈ ਕਿਸਾਨਾਂ ਨੂੰ ਪਿੰਡ ਪੱਧਰ ਤੇ ਬਲਾਕ ਪੱਧਰ ਤੇ ਜਿਹੜੇ ਆ ਉਹ ਸਾਡੇ ਲਗਾਤਾਰ ਜਿਹੜੇ ਕੈਂਪ ਚੱਲਦੇ ਆ। ਅੱਜ ਵੀ ਅਸੀਂ ਇੱਕ ਪਿੰਡ ਵਿੱਚ, ਭੁੱਲਰ ਪਿੰਡ ਬਟਾਲਾ ਬਲਾਕ ਵਿੱਚ ਰੱਖਿਆ ਵਾ, ਉਸੇ ਵੀ ਆਪਾਂ ਗਿਆਰਾਂ ਵਜੇ ਰੱਖਿਆ ਵਾ। ਇਸ ਤੋਂ ਇਲਾਵਾ ਜਿਹੜੀ ਸਾਡੀ ਜਿਹੜੀ ਡੇਲੀ ਜਿਹੜੇ ਚੱਲਦੇ ਨੇ, ਕਿਉਂਕਿ ਸਾਡਾ ਜਿਹੜਾ ਇੱਕ ਜਲ ਸ਼ਕਤੀ ਅਭਿਆਨ ਆ, ਜਿਹੜੇ ਬੂਟੇ ਲਾਉਣੇ ਆ, ਦੋ ਹਜ਼ਾਰ ਵੀਹ ਹਜ਼ਾਰ ਬੂਟੇ ਆਪਾਂ ਲਾ ਰਹੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਅ, ਖੇਤੀਬਾੜੀ ਵਿਭਾਗ ਵੱਲੋਂ, ਉਹ ਵੀ ਲਵਾਈ ਨਾਲ ਕਰਨੀ ਹੈ, ਨਾਲ ਨਾਲ ਜਿਹੜੀ ਅ, ਜਿਹੜੀ ਜਿਹੜੀ ਤੁਹਾਡੀ ਹੈਗੀ ਆ ਅ, ਜਾਗਰੂਕਤਾ ਪੈਦਾ ਕਰਨੀ ਹੈ। ਸੋ ਇਸ ਵਾਸਤੇ ਕੈਂਪ ਦੇ ਲਗਾਤਾਰ ਝੋਨੇ ਥੱਲੇ ਏਰੀਆ ਤਕਰੀਬਨ ਜਿਹੜਾ ਵਾ ਜੇ ਦੇਖੀਏ ਤੇ ਆਪਾਂ ਦੋ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਵਾ ਉਹ ਮੱਕੀ ਥੱਲੇ ਆਊਗਾ। ਇਸ ਤੋਂ ਇਲਾਵਾ ਤਿੰਨ ਚਾਰ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਵਾ ਉਹ ਗੰਨੇ ਥੱਲੇ ਗਿਆ ਵਾ। ਤਾਂ ਮਿਲਾ ਕੇ ਦੇਖੀਏ ਕਿ ਚਾਰ ਪੰਜ ਹਜ਼ਾਰ ਜਿਹੜਾ ਰਕਬਾ ਜਿਹੜਾ ਵਾ ਉਹ ਘਟਣ ਦੀ ਸੰਭਾਵਨਾ। ਜਦੋਂ ਵੀ ਜਦੋਂ ਵੀ ਕੰਮ ਸ਼ੁਰੂ ਕਰ ਲਓ, ਉਹੀ ਵਧੀਆ ਹੁੰਦਾ ਵਾ। ਹੁਣ ਸਾਡਾ ਜਿਹੜਾ ਦੀਨਾਨਗਰ ਦਾ ਇਲਾਕਾ ਇਲਾਕਾ ਵਾ, ਉਹਦੇ ਵਿੱਚ ਰੇਨਫੈਡ ਏਰੀਆ ਕਾਫੀ ਆ। ਉੱਥੇ ਜਿਹੜਾ ਵਾ ਇਹਨੂੰ ਜਿਹੜੀ ਮੋਟਾ ਅਨਾਜ, ਕਿਉਂਕਿ ਜਿਹੜਾ ਮੋਟਾ ਅਨਾਜ ਬੇਸਿਕਲੀ ਜਿਹੜਾ ਵਾ ਉਹ ਰੇਨਫੈਡ ਏਰੀਆ ਲਈ ਆ, ਜਿਹੜਾ ਬਰਾਨੀ ਏਰੀਆ ਵਾ, ਉਹ ਸਾਡੇ ਕੋਲ ਦੀਨਾਨਗਰ ਦਾ ਬਲਾਕ ਹੈਗਾ ਵਾ।